ਛੋਟੇ ਛੋਟੇ ਯੂਪੀ ਬਿਹਾਰ ਦੇ ਜਿਹੜੇ ਬੱਚੇ ਆ ਭਈਆਂ ਦੇ, ਉਹਨਾਂ ਨੂੰ ਸਟੇਸ਼ਨਾਂ ਤੋਂ ਚੱਕ ਲਿਆਉਂਦੇ ਆ ਜਾਂ ਜਾਂ ਯੂਪੀ ਤੋਂ ਚੱਕ ਲਿਆਉਂਦੇ ਆ ਟਰੱਕਾਂ 'ਚ, ਅਤੇ ਲਿਆ ਕੇ ਉਹਨਾਂ ਤੋਂ ਪੱਚੀ ਪੱਚੀ ਤੀਹ ਤੀਹ ਪਸ਼ੂਆਂ ਦਾ ਜਿਹੜਾ ਗੋਹਾ ਸਟਾਈ ਜਾਂਦੇ ਆ ਲਗਾਤਾਰ। ਉਹਨਾਂ ਦੇ ਹੱਥ ਪੈਰ ਗਲ ਜਾਂਦੇ ਆ, ਉਹਨਾਂ ਨੂੰ ਦੇ ਸਿਰ 'ਚ ਜਿਹੜਾ ਉਹ ਰੋਬੜੇ ਪੈ ਜਾਂਦੇ ਆ, ਜਟਾਂ ਬਣ ਜਾਂਦੀਆਂ। ਉਹਨਾਂ ਦਾ ਗੰਦਾ ਜਿਹੜਾ ਰਹਿਣ ਸਹਿਣ ਦਾ ਤਰੀਕਾ ਜਿਹੜਾ ਉਹਨੂੰ ਗੰਦੇ ਤਰੀਕੇ ਰੱਖਿਆ ਜਾਂਦਾ, ਇੱਕ ਜਾਨਵਰਾਂ ਦੇ ਨਾਲੋਂ ਭੈੜਾ ਸਲੂਕ ਉਹਨਾਂ ਨਾਲ ਜਿਹੜੇ ਕਰਦੇ ਆ। ਇਹ ਸਾਡੇ ਸਾਡੀ ਕੌਮ ਦੇ ਬੰਦੇ ਆ, ਇਹ ਸਿੱਖ ਕੌਮ ਦੇ ਬੰਦੇ ਆ ਇਹ, ਜਾਂ ਫਿਰ ਲੱਗਦੇ ਸਿੱਖਾਂ ਵਰਗੇ, ਫਿਰ ਇਹ ਸਿੱਖ ਹੋਣਾ ਹੀ ਨਹੀਂ। ਸਾਡੀ ਜਿਹੜੀ ਕੌਮ ਹੈ ਨਾ ਸਿੱਖ ਕੌਮ, ਇਹਦਾ ਬਹੁਤ ਘੈਂਟ ਇਤਿਹਾਸ ਹੈ, ਕਿਉਂਕਿ ਸਿੱਖ ਕੌਮ ਨੂੰ ਹਮੇਸ਼ਾ ਇਹੀ ਮੰਨਿਆ ਜਾਂਦਾ ਹੈਗਾ ਵੀ ਇਹ ਲੰਗਰ ਲਾਉਣ ਵਾਲੀ ਕੌਮ ਹੈ, ਇਹ ਦੂਜੀਆਂ ਕੌਮਾਂ ਪਿੱਛੇ ਸ਼ਹੀਦੀਆਂ ਦੇਣ ਵਾਲੀ ਕੌਮ ਹੈ, ਅਤੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਆਫਤ ਆਉਂਦੀ ਹੈ ਤਾਂ ਉੱਥੇ ਮੋਢੇ ਨਾਲ ਮੋਢਾ ਲਾ ਕੇ ਮਤਲਬ ਖੜ੍ਹਨ ਵਾਲੀ ਕੌਮ ਹੈ। ਇੱਥੋਂ ਤੱਕ ਵੀ ਕਿਹਾ ਜਾਂਦਾ ਵੀ ਜੇ ਕਿਸੇ ਧੀ ਭੈਣ ਦੀ ਇੱਜ਼ਤਾਂ ਦੀ ਰਾਖੀ ਕਰਦੀ ਹੈ ਤਾਂ ਇਹ ਸਿੱਖ ਕੌਮ ਹੈ। ਅਤੇ ਇਹ ਵੀ ਕਿਹਾ ਜਾਂਦਾ ਵੀ ਜੇ ਕਿਸੇ ਨੇ ਆਪਦੀ ਟ੍ਰੇਨ ਦੇ ਵਿੱਚ ਇਕੱਲੀ ਧੀ ਭੈਣ ਨੂੰ ਕਿਸੇ ਪਾਸੇ ਨੂੰ ਚੜ੍ਹਾਉਣਾ ਹੋਵੇ ਨਾ, ਤਾਂ ਪੂਰੇ ਡੱਬੇ 'ਚ ਇੱਕ ਸਿੱਖ ਸਰਦਾਰ ਬੰਦਾ ਹੋਵੇ ਤਾਂ ਨਿਸ਼ਚਿੰਤ ਹੋ ਕੇ ਚੜ੍ਹਾ ਦੇ, ਕਿਉਂਕਿ ਇਹ ਕੌਮ ਹੈ ਜਿਹੜੀ ਇਹ ਰਾਖੀ ਕਰਨ ਵਾਲੀ ਕੌਮ ਹੈ। ਪਰ ਸਾਡੀ ਕੌਮ ਨੂੰ ਹੁਣ ਕੁਛ ਕੁ ਬੰਦਿਆਂ ਨੇ, ਉਹ ਹੈ ਵੀ ਜ਼ਿਆਦੇ ਜਿਹੜੇ ਕੁਛ ਕੁ ਬੰਦੇ ਜਿਹਨੇ ਜਿਹੜੇ ਅੱਜ ਨਿਘਾਰ ਵੱਲ ਨੂੰ ਲੈ ਕੇ ਜਾਂਦੇ ਨਾ, ਸ਼ਰਮ ਦੀ ਗੱਲ ਇਹ ਹੈ ਵੀ ਉਹ ਹੈ ਵੀ ਜ਼ਿਆਦੇ ਬੰਦੇ ਅੰਮ੍ਰਿਤਸਰ ਏਰੀਏ ਦੇ ਆ, ਅਜਨਾਲਾ, ਅੰਮ੍ਰਿਤਸਰ, ਖਡੂਰ ਸਾਹਿਬ, ਇੱਧਰ ਜਿਹੜਾ ਫਿਰੋਜ਼ਪੁਰ 'ਚ ਵੀ ਕੁਛ ਹੈਗੇ ਆ, ਬਾਰਡਰ ਏਰੀਏ ਦੇ ਵਿੱਚ ਆ ਜਿਹੜੇ, ਉਹਨਾਂ ਬੰਦਿਆਂ ਨੇ ਅੱਜ ਕੌਮ ਨੂੰ ਜਿਹੜਾ ਹੈਗਾ ਦਾਗਦਾਰ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ ਉਹ। ਅੱਜ ਉਹ ਜਿਹੜੇ ਛੋਟੇ ਛੋਟੇ ਯੂਪੀ ਬਿਹਾਰ ਦੇ ਜਿਹੜੇ ਬੱਚੇ ਆ ਭਈਆਂ ਦੇ, ਉਹਨਾਂ ਨੂੰ ਸਟੇਸ਼ਨਾਂ ਤੋਂ ਚੱਕ ਲਿਆਉਂਦੇ ਆ ਜਾਂ ਜਾਂ ਯੂਪੀ ਤੋਂ ਚੱਕ ਲਿਆਉਂਦੇ ਆ ਟਰੱਕਾਂ 'ਚ, ਅਤੇ ਲਿਆ ਕੇ ਉਹਨਾਂ ਤੋਂ ਪੱਚੀ ਪੱਚੀ ਤੀਹ ਤੀਹ ਪਸ਼ੂਆਂ ਦਾ ਜਿਹੜਾ ਗੋਹਾ ਸਟਾਈ ਜਾਂਦੇ ਆ ਲਗਾਤਾਰ। ਉਹਨਾਂ ਦੇ ਹੱਥ ਪੈਰ ਗਲ ਜਾਂਦੇ ਆ, ਉਹਨਾਂ ਨੂੰ ਦੇ ਸਿਰ 'ਚ ਜਿਹੜਾ ਉਹ ਰੋਬੜੇ ਪੈ ਜਾਂਦੇ ਆ, ਜਟਾਂ ਬਣ ਜਾਂਦੀਆਂ। ਉਹਨਾਂ ਦਾ ਗੰਦਾ ਜਿਹੜਾ ਰਹਿਣ ਸਹਿਣ ਦਾ ਤਰੀਕਾ ਜਿਹੜਾ ਉਹਨੂੰ ਗੰਦੇ ਤਰੀਕੇ ਰੱਖਿਆ ਜਾਂਦਾ, ਇੱਕ ਜਾਨਵਰਾਂ ਦੇ ਨਾਲੋਂ ਭੈੜਾ ਸਲੂਕ ਉਹਨਾਂ ਨਾਲ ਜਿਹੜੇ ਕਰਦੇ ਆ। ਇਹ ਸਾਡੇ ਸਾਡੀ ਕੌਮ ਦੇ ਬੰਦੇ ਆ, ਇਹ ਸਿੱਖ ਕੌਮ ਦੇ ਬੰਦੇ ਆ ਇਹ, ਜਾਂ ਫਿਰ ਲੱਗਦੇ ਸਿੱਖਾਂ ਵਰਗੇ, ਫਿਰ ਇਹ ਸਿੱਖ ਹੋਣਾ ਹੀ ਨਹੀਂ।
ਸੋ ਇੰਨੇ ਇੰਨੇ ਇਹ ਜਿਹੜਾ ਮਾਝੇ 'ਚ ਪਸ਼ੂਆਂ ਦਾ ਗੋਹਾ ਸਟਾਉਂਦੇ ਆ ਉਹਨਾਂ ਤੋਂ, ਉਹਨਾਂ ਨੂੰ ਉਹਨਾਂ ਨਾਲ ਜਿਹੜਾ ਹੈਗਾ ਪਸ਼ੂਆਂ ਨਾਲੋਂ ਵੀ ਭੈੜਾ ਵਿਹਾਰ ਕਰਦੇ ਆ। ਤੇ ਇਹਦੇ ਬਾਰੇ 'ਚ ਕਦੇ ਕੋਈ ਸਾਡਾ ਕੌਮ ਦਾ ਬੰਦਾ ਨਹੀਂ ਬੋਲਿਆ ਗਾ। ਹਾਲਾਂਕਿ ਅਸੀਂ ਇਸ ਗੱਲ ਪਿੱਛੇ ਧਰਨੇ ਲਾਉਣੇ ਆ, ਮੈਂ ਵੀ ਵਿੱਚ ਇਨਕਲੂਡ ਹੀ ਆ ਉਹਨਾਂ ਦੇ, ਵੀ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰੋ, ਜਿਹੜੇ ਡਿਬਰੂਗੜ੍ਹ ਲੈ ਗਏ ਉਹਨਾਂ ਨੂੰ ਰਿਹਾ ਕਰੋ, ਜਿਹੜੇ ਪਹਿਲਾਂ ਤੋਂ ਜੇਲ੍ਹਾਂ 'ਚ ਬੈਠੇ ਆ ਸਾਡੇ ਉਹ ਬੰਦੀ ਸਿੰਘ ਰਿਹਾ ਕਰੋ। ਤੇ ਪਰ ਜਿਹੜੇ ਇਹਨਾਂ ਨੂੰ ਬੰਦੀ ਸਿੰਘਾਂ ਇਹ ਇਹਨਾਂ ਨੂੰ ਬੰਦੀ ਬਣਾਇਆ, ਕਦੇ ਇਹਨਾਂ ਪਿੱਛੇ ਕਿਸੇ ਨੇ ਹਾਰਾ ਨਾਰਾ ਮਾਰਿਆ ਹੋਵੇ ਸਾਡੀ ਕੌਮ ਚੋਂ ਵੀ ਇਹਨਾਂ ਜਵਾਕਾਂ ਦਾ ਜਾਂ ਇਹਨਾਂ ਮੰਦਬੁੱਧੀ ਬੰਦਿਆਂ ਦਾ ਯਾਰ ਕੋਈ ਕਸੂਰ ਨਹੀਂ, ਤੁਸੀਂ ਇਹਨਾਂ ਨੂੰ ਛੱਡੋ। ਫਿਰ ਐਂ ਬੜੇ ਆਰਾਮ ਨਾਲ ਜਿਵੇਂ ਪਿਓ ਦਾ ਮਾਲ ਹੁੰਦਾ ਐ ਸਾਂਭੀ ਰੱਖਦੇ ਆ ਇਹਨਾਂ ਨੂੰ। ਉੱਤੋਂ ਜਦੋਂ ਉਹ ਸੰਸਥਾ ਵਾਲੇ ਵਿਚਾਰੇ ਛਡਾਉਣ ਜਾਂਦੇ ਆ, ਫਿਰ ਉਹ ਬੜੇ ਤਰੀਕੇ ਨਾਲ ਛੁਡਾ ਕੇ ਲੈ ਕੇ ਆਉਂਦੇ। ਉਹ ਤਾਂ ਕੈਮਰੇ ਚੱਲਦੇ ਹੁੰਦੇ ਸਾਹਮਣੇ, ਬੰਦੇ ਵਾਹਵਾ ਹੁੰਦੇ ਆ, ਜਿਹੜਾ ਇਹਨਾਂ ਨੂੰ ਬੱਚੇ ਵਾਪਸ ਦੇਣੇ ਪੈ ਜਾਂਦੇ ਆ। ਤੇ ਅੱਗੋਂ ਉਹਨਾਂ ਨੂੰ ਵੀ ਇਹ ਜਿਹੜਾ ਹੈਗਾ ਹੀਂਜਰ ਹੀਂਜਰ ਪੈਂਦੇ ਆ ਵੀ ਅਸੀਂ ਇਹਨਾਂ ਨੂੰ ਤਿੰਨ ਟਾਈਮ ਰੋਟੀ ਦਿੰਦੇ ਹਾਂ, ਅਸੀਂ ਐਂ ਕਰਦੇ ਹਾਂ, ਅਸੀਂ ਇਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ। ਯਾਰ ਸਵਾਹ ਸਾਂਭ ਕੇ ਰੱਖਿਆ ਤੁਸੀਂ? ਕਿੱਥੇ ਆ ਸਾਡੀ ਪੁਲਿਸ, ਕਿੱਥੇ ਆ ਸਾਡਾ ਪ੍ਰਸ਼ਾਸਨ? ਇੱਕ ਪਾਸੇ ਤਾਂ ਕਿਹਾ ਜਾਂਦਾ ਵੀ ਬਾਲ ਮਜ਼ਦੂਰੀ ਹੈ ਜਿਹੜੀ ਉਹ ਨਹੀਂ ਕਰਾਉਣੀ ਗੀ, ਤੇ ਦੂਜੇ ਪਾਸੇ ਜਿਹੜਾ ਹੈਗਾ ਆਹ ਇੰਨਾ ਇੰਨਾ ਤਸ਼ੱਦਦ ਜਿਹੜਾ ਹੋਈ ਜਾਂਦਾ, ਇਹਨਾਂ 'ਚੋਂ ਕੋਈ ਪੰਜ ਚਾਰ ਬੰਦਿਆਂ ਨੂੰ ਚੰਗੀ ਤਰ੍ਹਾਂ ਦਿੱਤੀ ਹੋਵੇ ਸਜ਼ਾ, ਕੋਈ ਉਮਰ ਕੈਦ ਦੀ, ਕੋਈ ਫਾਂਸੀ ਦੀ। ਮੈਂ ਤਾਂ ਇਹੀ ਮੰਗ ਕਰੂੰਗਾ ਸਰਕਾਰ ਕੋਲੇ ਵੀ ਇਹਨਾਂ ਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਇਹ ਜਿਹੇ ਬੰਦਿਆਂ ਨੂੰ। ਹਾਂਜੀ, ਅਵਤਾਰ ਸਿੰਘ ਕੁਲਾਰ ਸਾਹਿਬ, ਸਤਿ ਸ਼੍ਰੀ ਅਕਾਲ। ਮੈਂ ਤਾਂ ਆਪਦੇ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਇਹੀ ਮੰਗ ਕਰੂੰਗਾ, ਦਿੱਲੀ ਸਰਕਾਰ ਤੋਂ ਵੀ ਇਹ ਮੈਂ ਮੰਗ ਕਰੂੰਗਾ, ਸੈਂਟਰ ਸਰਕਾਰ ਤੋਂ ਵੀ, ਵੀ ਜਿਹੜੇ ਇਹੋ ਜਿਹੇ ਬੰਦੇ ਆ ਜਿਹੜੇ ਜਿਹੜੇ ਇਨਸਾਨੀਅਤ ਨੂੰ ਜਿਹੜੇ ਜਿਹੜੇ ਤਾਰ-ਤਾਰ ਕਰੀ ਜਾਂਦੇ ਆ, ਇਹਨਾਂ ਨੂੰ ਇਹਨਾਂ ਨੂੰ ਘੱਟ ਤੋਂ ਘੱਟ ਫਾਂਸੀ ਹੋਣੀ ਚਾਹੀਦੀ ਹੈ। ਜੇ ਇਸ ਤੋਂ ਵੀ ਕੋਈ ਹੋਰ ਸਜ਼ਾ ਬਣਦੀ ਹੈ ਤਾਂ ਉਹ ਹੋਣੀ ਚਾਹੀਦੀ ਹੈ ਇਹਨਾਂ ਨੂੰ। ਜਦੋਂ ਆਪਦੇ ਬੱਚੇ ਵੀਹ ਵੀਹ ਪੱਚੀ ਪੱਚੀ ਲੱਖ ਰੁਪਈਆ ਲਾ ਕੇ ਬਾਹਰ ਨੂੰ ਭੇਜਦੇ ਆ ਤੇ ਉੱਥੇ ਜਾ ਕੇ ਉਹਨਾਂ ਨਾਲ ਕੋਈ ਨਾ ਕੋਈ ਟ੍ਰੈਜਡੀ ਹੋ ਜਾਂਦੀ ਹੈ, ਤਾਂ ਫਿਰ ਇਹ ਇਹ ਫਿਰ ਮੂੰਹ ਟੱਟਦੇ ਆ, ਪਿੱਟ ਪਿੱਟ ਕੇ ਵਿਖਾਉਂਦੇ ਆ ਵੀ ਸਾਡਾ ਇਕੱਲਾ ਸੀ, ਸਾਡਾ ਫਲਾਨਾ ਸੀ, ਸਾਡਾ ਤਾਂ ਸਾਡਾ ਤਾਂ ਸੰਸਾਰ ਹੀ ਉੱਜੜ ਗਿਆ। ਤੇ ਜਦੋਂ ਲੋਕਾਂ ਦੇ ਜਵਾਕ ਫੜ ਫੜ ਕੇ ਤੁਸੀਂ ਉਹਨਾਂ ਦੇ ਸਿਰ ਤੋਂ ਸਾਰਾ ਦਿਨ ਗੋਹੇ ਦੇ ਬੱਠਲ ਹੀ ਨਹੀਂ ਰਹਿਣ ਲਹਿਣ ਦਿੰਦੇ ਗੇ, ਉਹ ਕਿਸੇ ਦੇ ਬੱਚੇ ਨਹੀਂ ਗੇ।
ਪਰ ਉਹਨਾਂ ਤੇ ਕਦੇ ਸਾਡੀ ਕੌਮ ਦੇ ਜਿਹੜੇ ਬੰਦੇ ਆ ਉਹ ਗੱਲ ਹੀ ਨਹੀਂ ਕਰਦੇ, ਜਾਂ ਜਿਹੜੇ ਸਾਡੇ ਸਮਾਜ ਸੇਵੀ ਹੈ ਉਹ ਵੀ ਕਦੇ ਗੱਲ ਨਹੀਂ ਕਰਦੇ। ਇੱਥੇ ਭਾਈ ਅੰਮ੍ਰਿਤਪਾਲ ਜੀ ਆਏ, ਮੈਂ ਪਹਿਲਾਂ ਵੀ ਇਹ ਗੱਲ ਕਰ ਚੁੱਕਿਆ ਸੀਗਾ ਜਦੋਂ ਭਾਈ ਅੰਮ੍ਰਿਤਪਾਲ ਜੀ ਇੱਥੇ ਬਾਹਰ ਸੀਗੇ, ਵੀ ਜੇ ਕਦੇ ਸੁਧਾਰ ਕਰਨਾ ਹੋਵੇ ਨਾ ਤਾਂ ਪਹਿਲਾਂ ਆਪਦੇ ਘਰ ਤੋਂ ਸੁਧਾਰ ਕਰਨਾ ਜ਼ਰੂਰੀ ਹੁੰਦਾ। ਜੇ ਅਸੀਂ ਕਿਸੇ ਪਾਸੇ ਇਹ ਚਾਹੁੰਦੇ ਆ ਵੀ ਅਸੀਂ ਸਮਾਜਿਕ ਸੁਧਾਰ ਕੋਈ ਲੈ ਕੇ ਆਉਣਾ ਤਾਂ ਪਹਿਲਾਂ ਆਪਦੇ ਆਪ 'ਚ ਸੁਧਾਰ ਲੈ ਕੇ ਆਓ। ਅਤੇ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਵੀ ਸਭ ਤੋਂ ਪਹਿਲਾਂ ਵੀ ਭਾਈ ਅੰਮ੍ਰਿਤਪਾਲ ਜੀ ਤੁਹਾਡੀ ਗੱਲ ਜ਼ਿਆਦਾ ਸੁਣਦਾ, ਤੁਹਾਡਾ ਤਾਂ ਏਰੀਆ ਅੰਮ੍ਰਿਤਸਰ ਇਲਾਕਾ, ਤੁਹਾਡਾ ਮਾਝਾ, ਤੁਹਾਡੀ ਜ਼ਿਆਦਾ ਸੁਣੂਗਾ, ਕੌਮ ਤੁਹਾਡੇ ਆਖੇ ਵੀ ਲੱਗਦੀ ਹੈ। ਅਤੇ ਸਭ ਤੋਂ ਪਹਿਲਾਂ ਇਹ ਐਲਾਨ ਕਰੋ ਆ ਕਿ ਤੁਸੀਂ ਮਾਝੇ ਦੇ ਵਿੱਚ ਵੀ ਜਿਹੜੇ ਆਹ ਆ ਜਿਹੜਾ ਇੰਨਾ ਤਸ਼ੱਦਦ ਹੋ ਰਿਹਾ, ਜਿਹੜਾ ਗੈਰ ਮਨੁੱਖੀ, ਜਿਹੜਾ ਇੰਨਾ ਇਹਨਾਂ ਦੇ ਨਾਲ ਜਿਹੜਾ ਇਹਨਾਂ ਨਾਲ ਪਸ਼ੂਆਂ ਨਾਲੋਂ ਜਿਹੜਾ ਭੈੜਾ ਵਿਹਾਰ ਕੀਤਾ ਜਾਂਦਾ, ਵੀ ਪਹਿਲਾਂ ਆਪਦੇ ਆਪਦੇ ਘਰਾਂ ਚੋਂ ਤੁਸੀਂ ਇਹਨਾਂ ਮੰਦਬੁੱਧੀ ਜਵਾਕਾਂ ਨੂੰ ਛਡਾ ਕੇ ਛੱਡੋ। ਪਰ ਇਹ ਨਹੀਂ ਹੋਇਆ। ਸਾਡੇ ਹੋਰ ਇੱਥੇ ਸਮਾਜ ਸੇਵੀ ਆ ਜਿਹੜੇ ਪਾਣੀਆਂ ਦੇ ਰਾਖੇ ਬਣੇ ਆ, ਜਿਹੜੇ ਸਾਡੇ ਹੋਰ ਸਮਾਜ ਸੇਵੀ ਜਿਹੜੇ ਧਰਤੀ ਦੇ ਰਾਖੇ ਬਣੇ ਵੇ ਆ, ਜਿਹੜੇ ਹੋਰ ਕਹਿੰਦੇ ਆ ਵੀ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਜਾਂ ਅਸੀਂ ਇਸ ਅਸੀਂ ਬਹੁਤ ਕੁਛ ਪੰਜਾਬ ਲਈ ਕਰੀ ਜਾਂਦੇ ਹਾਂ। ਇਹਨਾਂ ਨੂੰ ਸਿਰਫ ਵਹਿਮ ਹੈ ਵੀ ਇਹ ਪੰਜਾਬ ਲਈ ਕੁਛ ਕਰੀ ਜਾਂਦੇ ਆ। ਜੇ ਪੰਜਾਬ ਲਈ ਕਿਸੇ ਨੇ ਕੁਛ ਸਹੀ ਸੱਚੇ ਦਿਲੋਂ ਕਰਨਾ ਹੋਵੇ ਨਾ ਤਾਂ ਫਿਰ ਮੈਂ ਕਹਿ ਦਿਆਂ ਵੀ ਪਹਿਲਾਂ ਉਹ ਆਪਦੇ ਆਪ ਤੋਂ ਸ਼ੁਰੂ ਕਰਦਾ ਹੁੰਦਾ ਵੀ ਆਪਦੇ 'ਚ ਕੋਈ ਸੁਧਾਰ ਲੈ ਕੇ ਆਉਣ ਉਹ ਬੰਦੇ, ਆਪਦੀ ਕੌਮ ਨੂੰ ਮੈਸੇਜ ਦੇਣ, ਆਪਦੇ ਪੰਜਾਬੀਆਂ ਨੂੰ ਮੈਸੇਜ ਦੇਣ ਇਹ ਵੀ ਕਿਸੇ ਦੇ ਜਵਾਕ ਤੁਸੀਂ ਜਿਹੜੇ ਚੱਕ ਲਿਆਉਣੇ ਆ ਸਟੇਸ਼ਨਾਂ ਤੋਂ, ਉਹਨਾਂ ਨੂੰ ਨਾ ਚੱਕ ਕੇ ਲਿਆਓ। ਰੋਜ਼ ਦਾ ਕੰਮ ਹੈ ਇਹ, ਰੋਜ਼ ਦਾ। ਇੱਕ ਇੱਕ ਪਿੰਡ ਦੇ ਵਿੱਚ ਤੁਸੀਂ ਹੈਰਾਨਗੀ ਦੀ ਗੱਲ ਹੈ, ਕੱਲ੍ਹ ਉਹ ਸਮਾਜ ਸੇਵੀ ਬੰਦਿਆਂ ਨੇ ਜਿਹੜਾ ਕੱਲ੍ਹ ਜਵਾਕ ਉਹਨਾਂ ਨੇ ਇੱਕ ਉੱਥੋਂ ਰਿਕਵਰ ਕੀਤਾ, ਉਹ ਕਹਿੰਦੇ ਬਾਈ ਜੀ ਇਸੇ ਇਸੇ ਪਿੰਡ ਦੇ ਵਿੱਚ ਜਿੰਨੀ ਆਮ ਇੱਕ ਛੋਟੇ ਪਿੰਡ ਦੀ ਵੋਟ ਹੁੰਦੀ ਹੈ ਨਾ, ਸੌ ਡੇਢ ਸੌ ਸੌ ਡੇਢ ਸੌ ਜਵਾਕ ਜਿਹੜਾ ਹੈਗਾ ਉਸ ਪਿੰਡ ਦੇ ਵਿੱਚ ਕੈਦ ਕਰਕੇ ਰੱਖਿਆ ਹੋਇਆ, ਗੋਹਾ ਹੀ ਸਟਾਈ ਜਾਂਦੇ ਆ ਸਾਰਾ ਦਿਨ ਪਸ਼ੂਆਂ ਦਾ। ਜਿਹਦੇ ਰਹਿਣਾ ਹੀ ਸਿਰ 'ਤੇ ਸਾਰਾ ਦਿਨ ਬੱਠਲ ਹੈ ਗੋਹੇ ਦਾ, ਉਹ ਤਾਂ ਚੰਗਾ ਭਲਾ ਬੰਦਾ ਵੀ ਮੰਦਬੁੱਧੀ ਹੋ ਜਾਊਗਾ। ਜਿੱਡਾ ਮਰਜ਼ੀ ਸਿਆਣਾ ਦੁਨੀਆ ਦਾ, ਮੈਂ ਕਹਿਣਾ ਤੂੰ ਜੇ ਜੇ ਆਪਾਂ ਪੂਰਾ ਇੱਕ ਵਿਦਵਾਨ ਵੀ ਫੜ ਕੇ ਲੈ ਜਾਈਏ ਨਾ ਤੇ ਉਹਨੂੰ ਵੀ ਆਖੀਏ ਵੀ ਤੂੰ ਸਾਰਾ ਦਿਨ ਗੋਹਾ ਸਿੱਟੀ ਚੱਲ, ਤੇ ਉਹਦੇ ਜਿਹੜੇ ਮੰਦੜੇ ਹਾਲ ਕੀਤੇ ਹੋਣ ਉਵੇਂ, ਤੇ ਵਿਦਵਾਨ ਵੀ ਮੰਦਬੁੱਧੀ ਹੋ ਜਾਊਗਾ ਜਿਹੜੇ ਹਿਸਾਬ ਨਾਲ ਇਹ ਕਰਦੇ ਆ।
ਇੱਥੇ ਸਾਡੇ ਸਮਾਜ ਸੇਵੀ ਰੌਲਾ ਪਾਈ ਜਾਂਦੇ ਆ, ਸਾਡੇ ਜੀ ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਕੀ ਯਾਰ ਕਰਤਾ ਤੁਸੀਂ? ਕਿਸੇ ਨੇ ਕੁਛ ਨਹੀਂ ਕੀਤਾ ਹੈ ਨਹੀਂ। ਅੱਜ ਮੈਨੂੰ ਐਂ ਲੱਗਦਾ ਵੀ ਜਿਹੜੇ ਬੈਠੇ ਦਿੱਲੀ ਦੇ ਵਿੱਚ ਹੁਕਮਰਾਨ ਬੈਠੇ ਆ ਨਾ, ਉਹ ਆਪਦੀ ਥਾਂ ਤੇ ਜਮਾਂ ਸਹੀ ਕਰੀ ਜਾਂਦੇ ਆ, ਕਿਉਂਕਿ ਉਹਨਾਂ ਦੇ ਹੱਥ 'ਚ ਤਾਂ ਕੋਈ ਪਾਵਰ ਆ, ਤਾਂ ਪਾਵਰ ਨੂੰ ਤਾਂ ਯੂਜ਼ ਕਰਦੇ ਆ। ਤੇ ਇਹੀ ਪਾਵਰ ਕਿਤੇ ਸਾਡੇ ਵਾਲਿਆਂ ਦੇ ਹੱਥ 'ਚ ਆ ਜੇ, ਇਹਨਾਂ ਬੰਦਿਆਂ ਦੇ ਹੱਥ 'ਚ ਆ ਜੇ, ਜੇ ਜਿਹੜੇ ਹੁਣ ਬੰਦੀ ਬਣਾ ਬਣਾ ਕੇ ਅੰਮ੍ਰਿਤਸਰ ਏਰੀਏ ਦੇ ਜਿਹੜੇ ਬੰਦੀ ਬਣਾ ਬਣਾ ਜਵਾਕਾਂ ਤੋਂ ਗੋਹਾ ਸਟਾਈ ਜਾਂਦੇ, ਜੇ ਇਹਨਾਂ ਦੇ ਹੱਥ 'ਚ ਕਿਤੇ ਇੰਡੀਆ ਦੀ ਪਾਵਰ ਆ ਜੇ ਤਾਂ ਇਹ ਫਿਰ ਸਾਲੇ ਕੀ ਨਾ ਕਰਨਗੇ। ਹਜੇ ਤਾਂ ਇਹਨਾਂ ਕੋਲੇ ਪਾਵਰ ਕੋਈ ਨਹੀਂ ਗੀ, ਫਿਰ ਵੀ ਬੰਦੀ ਬਣਾਈ ਬੈਠੇ ਇਹ। ਮੈਨੂੰ ਤਾਂ ਲੱਗਦਾ ਉਹ ਜਿਹੜੇ ਦਿੱਲੀ ਵਾਲੇ ਬੰਦੇ ਆ ਨਾ, ਜਿਹੜੇ ਅੱਜ ਸੱਤਾ 'ਚ ਬੈਠੇ ਆ, ਜਿਹੜੇ ਅੱਜ ਪਾਵਰ 'ਚ ਬੈਠੇ ਆ, ਇਹਨਾਂ ਨਾਲੋਂ ਹਜ਼ਾਰ ਗੁਣੇ ਚੰਗੇ ਆ ਉਹ ਬੰਦੇ। ਘੱਟੋ ਘੱਟ ਉਹ ਐਂ ਤਾਂ ਨਹੀਂ ਵੀ ਪੰਜਾਬ 'ਚੋਂ ਸਿੱਖਾਂ ਦੇ ਜਵਾਕਾਂ ਨੂੰ ਚੱਕ ਕੇ ਲੈ ਜਾਂਦੇ ਹੋਣ ਤੇ ਉੱਥੇ ਲਿਜਾ ਕੇ ਇਹਨਾਂ ਨੂੰ ਗੋਹਾ ਹੀ ਸਟਾਈ ਜਾਂਦੇ ਹੋਣ। ਪਰ ਹੋਣੀ ਐਂ ਚਾਹੀਦੀ ਹੈ, ਜੈਸੇ ਕੋ ਤੈਸਾ ਤਾਂ ਐਂ ਹੋਣੀ ਚਾਹੀਦੀ ਹੈ। ਜਿੰਨਾ ਜਵਾਕਾਂ ਦਾ ਜਮਾਂ ਕੋਈ ਕਸੂਰ ਹੀ ਨਹੀਂ, ਇਹੋ ਜਿਹੇ ਇਹੋ ਜਿਹੇ ਜਵਾਕ ਕੋਈ ਕਿਸੇ ਨੂੰ ਰਾਜਪੁਰੇ ਸਟੇਸ਼ਨ ਤੋਂ ਚੱਕ ਕੇ ਲੈ ਗਏ, ਕਿਸੇ ਨੂੰ ਅੰਮ੍ਰਿਤਸਰ ਸਟੇਸ਼ਨ ਤੋਂ ਚੱਕ ਕੇ ਲੈ ਗਏ, ਕਿਸੇ ਨੂੰ ਅਜਨਾਲੇ ਤੋਂ ਲੈ ਗਏ, ਕਿਸੇ ਨੂੰ ਯੂਪੀਓਂ ਟਰੱਕ 'ਚ ਫੜ ਕੇ ਉੱਥੋਂ ਲੈ ਆਂਦਾ, ਕਿਸੇ ਨੂੰ ਕਿਵੇਂ ਤੇ ਇੱਥੇ ਲੈ ਕੇ। ਔਰ ਆ ਮੈਂ ਅੱਜ ਇੱਕ ਵੀਡੀਓ ਮੇਰੇ ਪੇਜ 'ਤੇ ਵੀ ਪਾਈ ਆ, ਵੀਹ ਹਜ਼ਾਰ 'ਚ ਬੱਚਾ ਜਿਹੜਾ ਹੈਗਾ ਉਹ ਰਾਜਪੁਰੇ ਤੋਂ ਇਹਨਾਂ ਨੇ ਚੱਕਿਆ, ਕਿਸੇ ਨੇ, ਡਰਾਈਵਰ ਨੇ, ਟਰੱਕ ਡਰਾਈਵਰ ਨੇ ਚੱਕ ਕੇ ਲਿਜਾ ਕੇ ਤੇ ਵੀਹ ਹਜ਼ਾਰ 'ਚ ਬੱਚਾ ਉਹਨਾਂ ਨੇ ਦੇਤਾ ਇੱਥੇ ਅੰਮ੍ਰਿਤਸਰ, ਤੇ ਉਹ ਗੋਹਾ ਸੁੱਟੀ ਜਾਂਦਾ ਲਗਾਤਾਰ। ਉਹ ਅੱਜ ਕੱਲ੍ਹ ਉਹਨਾਂ ਨੂੰ ਮਨੁੱਖ ਮਨੁੱਖੀ ਵਾਲਿਆਂ ਨੂੰ, ਜਿਹੜੇ ਅਧਿਕਾਰ ਵਾਲੇ ਜਾਂ ਹੋਰ ਇਹਨਾਂ ਨੂੰ, ਜਿਹੜੇ ਸੰਸਥਾ ਜੀ ਵਾਲੇ ਆ ਵਿਚਾਰੇ, ਉਹ ਉਹਨਾਂ ਨੂੰ ਪਤਾ ਲੱਗਿਆ ਤੇ ਉਹ ਕੱਲ੍ਹ ਉੱਥੇ ਪਹੁੰਚੇ ਤੇ ਉਹਨਾਂ ਨੇ ਉਹਨੂੰ ਜਵਾਕ ਨੂੰ ਛੁਡਵਾਇਆ। ਬਾਰਾਂ ਸਾਲਾਂ ਦਾ ਜਵਾਕ ਆ ਉਹ, ਬਾਰਾਂ ਸਾਲਾਂ ਦਾ ਜਵਾਕ ਦੀ ਕੀ ਉਹ ਹੁੰਦੀ ਹੈ ਉਮਰ ਹੁੰਦੀ ਹੈ ਬਾਰਾਂ ਸਾਲਾਂ ਦੀ? ਸਾਡੇ ਇੱਥੇ ਜਵਾਕਾਂ ਨੂੰ ਬਾਰਾਂ ਬਾਰਾਂ ਸਾਲਾਂ ਦੇ ਨੂੰ ਆਪ ਉਹਨਾਂ ਦੇ ਮੂੰਹ 'ਚ ਮਾਂ ਪਿਓ ਬੁਰਕੀਆਂ ਪਾਉਂਦਾ। ਸਵੇਰੇ ਉੱਠ ਕੇ ਉਹਨੂੰ ਚ ਉੱਠਦੇ ਨੂੰ ਚਾਹ ਦਾ ਗਲਾਸ ਫੜਾਉਂਦਾ ਵੀ ਆ ਲੈ ਪੁੱਤ ਚਾਹ ਪੀ ਲਾ, ਫਿਰ ਪੁੱਤ ਤੇਰੀ ਰੋਟੀ ਪਾਈ ਪਈ ਆ, ਰੋਟੀ ਖਾ ਲਾ। ਠੀਕ ਹੈ, ਉਹਦੇ ਲੀੜੇ ਕੱਪੜੇ ਧੋਂਦੇ ਆ, ਉਹਦੇ ਉਹਦਾ ਜਿਹੜਾ ਸਕੂਲ ਦਾ ਬੈਗ ਤਿਆਰ ਕਰਦੇ, ਉਹਨੂੰ ਵੈਨ 'ਤੇ ਚੜ੍ਹਾ ਕੇ ਆਉਂਦੇ, ਉਹਨੂੰ ਵੈਨ ਤੋਂ ਲਾਹ ਕੇ ਲਿਆਉਂਦੇ ਆ ਬਾਰਾਂ ਬਾਰਾਂ ਸਾਲਾਂ ਦੇ ਜਵਾਕਾਂ ਨੂੰ। ਅਤੇ ਇੱਥੇ ਇੱਕ ਜਿਹੜੇ ਅੰਮ੍ਰਿਤਸਰ ਏਰੀਏ ਦੇ ਬੰਦੇ ਆ, ਉਹਨਾਂ ਨੇ ਬਾਰਾਂ ਸਾਲਾਂ ਦਾ ਜਵਾਕ ਜਿਹੜਾ ਹੈਗਾ ਉਹਨੂੰ ਗੋਹਾ ਸੁੱਟਣ ਲਾਇਆ ਹੋਇਆ ਸਿਰ ਤੋਂ, ਉਹਦੇ ਸਾਰਾ ਦਿਨ ਗੋਹੇ ਦਾ ਬੱਠਲ ਹੀ ਨਹੀਂ ਲਹਿੰਦਾ। ਇਹ ਕੋਈ ਇਨਸਾਨੀਅਤ ਹੈ?
ਇਹ ਕੋਈ ਸਿੱਖ ਕੌਮ ਵਾਲੇ ਕੰਮ ਹੈਗੇ, ਸਿੱਖਾਂ ਵਾਲੇ ਕੰਮ ਇਹ? ਇਹ ਲਾਹਨਤ ਨਹੀਂ ਤਾਂ ਹੋਰ ਕੀ ਹੈ ਯਾਰ। ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਸਰਕਾਰ ਕਿੱਥੇ ਸੁੱਤੀ ਪਈ ਹੈ। ਆ ਭਗਵੰਤ ਮਾਨ ਸਿੰਘ, ਕਦੇ ਤੈਨੂੰ ਬੇਨਤੀ ਨਹੀਂ ਕੀਤੀ ਗਈ ਜਾਂ ਹੋਰ ਆ, ਤੈਨੂੰ ਇਸ ਵਾਰ ਮੈਂ ਜ਼ਰੂਰ ਬੇਨਤੀ ਕਰਦਾ ਵੀ ਘੱਟ ਤੋਂ ਘੱਟ ਯਾਰ ਤੂੰ ਹੋਰ ਕੋਈ ਚੰਗਾ ਕੰਮ ਤਾਂ ਨਹੀਂ ਕਰ ਸਕਿਆ ਗਾ ਅੱਜ ਤੱਕ। ਤੈਨੂੰ ਪੰਜਾਬ ਤਾਂ ਗਾਲਾਂ ਕੱਢਦਾ ਹੀ ਕੱਢਦਾ, ਘੱਟੋ ਘੱਟ ਇਹ ਕੰਮ ਤਾਂ ਸਵਾਰ ਦੇ ਵੀ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਮੰਦਬੁੱਧੀਆਂ ਨੂੰ ਕੈਦ ਕਰਿਆ ਹੋਇਆ ਤੇ ਜਾਂ ਚੰਗੇ ਭਲੇ ਜਵਾਕਾਂ ਨੂੰ ਚੱਕ ਕੇ ਉਹਨਾਂ ਦੇ ਸਿਰ 'ਤੇ ਸਾਰਾ ਦਿਨ ਗੋਹੇ ਦਾ ਬੱਠਲ ਰੱਖ ਕੇ ਉਹਨਾਂ ਨੂੰ ਮੰਦਬੁੱਧੀ ਬਣਾ ਦਿੱਤਾ ਜਾਂਦਾ, ਉਹਨਾਂ 'ਚੋਂ ਕੋਈ ਪੰਜ ਸੱਤ ਬੰਦੇ, ਕੋਈ ਦਸ ਬੰਦੇ ਉਹ ਤਾਂ ਫੜ ਕੇ ਜੇਲ੍ਹ 'ਚ ਸਿੱਟ, ਘੱਟੋ ਘੱਟ ਉਹ ਦਸ ਬੰਦੇ ਜੇਲ੍ਹ 'ਚ ਸਿੱਟੇਗਾ, ਕਿਸੇ ਹੋਰ ਨੂੰ ਜਾ ਕੇ ਮੈਸੇਜ ਮਿਲ ਜੂਗਾ। ਸੋ ਯਾਰ ਬਹੁਤ ਮਨ ਦੁਖੀ ਹੁੰਦਾ ਜਦੋਂ ਇਹ ਚੀਜ਼ਾਂ ਵੇਖੀ ਦੀਆਂ ਨਾ, ਤੇ ਉਦੋਂ ਐਂ ਲੱਗਦਾ ਹੁੰਦਾ ਵੀ ਯਾਰ ਇਹ ਬੰਦੇ ਸਿਰਾਂ 'ਤੇ ਇਹਨਾਂ ਦੇ ਦਸਤਾਰਾਂ ਹੁੰਦੀਆਂ ਜਾਂ ਇਹਨਾਂ ਦੇ ਮੰਨ ਲਓ ਵੀ ਗੋਲ ਪਰਨੇ ਬੰਨੇ ਹੁੰਦੇ ਆ, ਆਹ ਐਡੇ ਐਡੇ ਢੋਲਾਂ ਜਿੱਡੇ ਜਿੱਡੇ ਇਹਨਾਂ ਦੇ ਜਿਹੜੇ ਢਿੱਡ ਕੱਢੇ ਹੁੰਦੇ ਆ, ਅਤੇ ਆਪਦੇ ਜਵਾਕ ਅੰਦਰ ਏਸੀਆਂ 'ਚ ਰੱਖੇ ਹੁੰਦੇ ਆ ਜਾਂ ਬਾਹਰ ਭੇਜੇ ਹੁੰਦੇ, ਕੈਨੇਡਾ ਕਨੂਡਾ ਭੇਜੇ ਵੇ ਆ। ਅਤੇ ਜਮਾਂ ਹੀ ਇਹਨਾਂ ਨੇ ਸ਼ਰਮ ਲਾਤੀ ਯਾਰ, ਇਹਨਾਂ ਨੂੰ ਸ਼ਰਮ ਨਾਂ ਦੀ ਕੋਈ ਚੀਜ਼ ਹੀ ਨਹੀਂ ਨੇੜੇ ਤੇੜੇ ਲੰਘਦੀ ਇਹਨਾਂ ਦੇ। ਮੈਨੂੰ ਲੱਗਦਾ ਇੰਨਾ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਨਾ ਔਰੰਗਜ਼ੇਬ ਹੁਣਾਂ ਦੀ, ਯਾਰ ਇਹਨਾਂ ਨੇ ਤਾਂ ਔਰੰਗਜ਼ੇਬ ਹੁਣਾਂ ਦਾ ਵੀ ਜਿਹੜਾ ਹੈਗਾ ਉਹਨਾਂ ਦਾ ਵੀ ਜਿਹੜਾ ਕਰੈਕਟਰ ਹੈ ਨਾ ਉਹਨੂੰ ਉਹਨੂੰ ਵੀ ਸਾਫ਼ ਸੁਥਰਾ ਕਰਤਾ ਇਹਨਾਂ ਨਾਲੋਂ ਤਾਂ ਉਹ ਉਹ ਵੀ ਕਰੈਕਟਰ ਉਹਨਾਂ ਦੇ ਵੀ ਵਧੀਆ ਹੋਣੇ ਆ। ਇਹ ਔਰੰਗਜ਼ੇਬ ਹੁਣਾਂ ਤੋਂ ਵੀ ਟੱਪ ਗਏ ਇਹ, ਐਡੇ ਮਤਲਬ ਇਹ ਜ਼ਾਲਮ ਅਤੇ ਨਿਰਦਈ ਇਹ ਬੰਦੇ ਆ ਜਿਹੜੇ, ਅਤੇ ਇਹਨਾਂ ਦੇ ਐਂ ਵਧੀਆ ਕੁੜਤੇ ਪਾਏ ਹੁੰਦੇ ਆ ਚਿੱਟੇ ਅਤੇ ਐਡੇ ਐਡੇ ਢਿੱਡ ਕੱਢੇ ਹੁੰਦੇ ਆ ਆਪਦੇ ਇਹਨਾਂ ਦੇ, ਅਤੇ ਉੱਤੋਂ ਕਹਿਣਗੇ ਤਿੰਨ ਟਾਈਮ ਰੋਟੀ ਦੇਈ ਦੇਈ ਦੀ ਹੈ ਇਹਨੂੰ, ਇਹਨੂੰ ਕੋਈ ਕਹਿ ਥੋੜ੍ਹੀ ਕੀਤਾ, ਇਹ ਤਾਂ ਨਾ ਦੱਸਦਾ ਹੀ ਨਹੀਂ ਸਾਨੂੰ, ਇਹ ਤੋਂ ਅਸੀਂ ਪੁੱਛਿਆ ਏ, ਇਹ ਤਾਂ ਦੱਸ ਨਹੀਂ ਡਿਆ। ਅੱਗੋਂ ਐਂ ਜਦੋਂ ਉਹ ਜਾਂਦੇ ਆ ਤੇ ਐਂ ਐਂ ਕਰੀ ਜਾਂਦੇ ਆ ਵੀ ਜੇ ਇਹ ਨਹੀਂ ਦੱਸਦਾ ਤੁਸੀਂ ਕੋਈ ਫੇਸਬੁੱਕ 'ਤੇ ਪਾਉਂਦੇ ਹੋ? ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਫੇਸਬੁੱਕ 'ਤੇ ਪਾਓ, ਤੁਸੀਂ ਇੰਸਟਾ 'ਤੇ ਪਾਓ, ਤੁਸੀਂ ਰੀਲਾਂ 'ਚ ਪਾਓ, ਤੁਸੀਂ ਅਖਬਾਰਾਂ 'ਚ ਕਢਾਓ, ਤੁਸੀਂ ਨੇੜੇ ਦੇ ਥਾਣੇ 'ਚ ਦਰਜ ਕਰਾਓ ਕੋਈ ਰਿਪੋਰਟ ਵੀ ਸਾਡੇ ਕੋਲੇ ਕੋਈ ਰਹਿੰਦਾ ਕਿਸੇ ਦਾ ਜਵਾਕ ਜੱਲਾ। ਪਰ ਇਹਨਾਂ ਦਾ ਪਤਾ ਲੱਗ ਵੀ ਜਾਂਦਾ ਜਦੋਂ ਇਹਨਾਂ ਤੋਂ ਜਵਾਕ ਵੀ ਲੈ ਆਉਂਦੇ ਆ ਇਹਨਾਂ ਤੋਂ ਫੜ ਕੇ, ਉਦੋਂ ਬਾਅਦ ਵੀ ਇਹਨਾਂ 'ਤੇ ਕੋਈ ਕੇਸ ਨਹੀਂ। ਔਰ ਮੈਂ ਇਹ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ, ਪੰਜਾਬ ਸਰਕਾਰ ਤੋਂ ਤਾਂ ਕੁਛ ਨਹੀਂ ਹੋਣਾ, ਵੀ ਇੱਕ ਵਾਰੀ ਤੁਸੀਂ ਸਵਾਰ ਕੇ ਇਸ ਮਾਝੇ ਏਰੀਏ ਦੀ ਛਾਣਬੀਣ ਕਰੋ।
ਪਤਾ ਨਹੀਂ ਕਿੰਨੇ ਕੁ ਹੋਰ। ਸਾਨੂੰ ਅੱਜ ਤੱਕ ਦੁੱਖ ਹੈ ਇਹਨਾਂ ਚੀਜ਼ਾਂ ਦਾ ਵੀ ਜਦੋਂ ਸਾਡੇ ਜਿਹੜੇ ਜਦੋਂ ਇੱਕ ਚੁਰਾਨਵੇਂ ਪਚਾਨਵੇਂ ਦਾ ਦੌਰ ਸੀਗਾ, ਬਾਨਵੇਂ ਪਚਾਨਵੇਂ ਦਾ ਜਿਹੜਾ ਦੌਰ ਸੀ, ਵੀ ਸਾਡੇ ਜਿਹੜੇ ਸਿੱਖਾਂ ਦੇ ਜਿਹੜੇ ਨੌਜਵਾਨ ਮੁੰਡੇ ਜਿਹੜੇ ਕੋਹ ਕੋਹ ਕੇ ਸਰਕਾਰਾਂ ਨੇ ਜਿਹੜੇ ਮਾਰਤੇ ਤੇ ਮੁਕਾਬਲੇ ਬਣਾਏ ਆ। ਸਾਨੂੰ ਉਸ ਚੀਜ਼ ਦਾ ਅੱਜ ਵੀ ਇੰਨਾ ਦੁੱਖ ਹੈ ਵੀ ਉਹਦੇ 'ਚ ਜ਼ਿਆਦਾ ਅੰਮ੍ਰਿਤਸਰ ਏਰੀਆ ਸੀਗਾ, ਉਹਦੇ 'ਚ ਜ਼ਿਆਦਾ ਜਿਹੜਾ ਗੁਰਦਾਸਪੁਰ ਏਰੀਆ ਸੀ ਜਿੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਫਿਰੋਜ਼ਪੁਰ ਏਰੀਆ ਦਾ ਸੀਗਾ ਬਹੁਤ ਜ਼ਿਆਦਾ ਜਦੋਂ ਨੁਕਸਾਨ ਹੋਇਆ ਸੀ, ਜਦੋਂ ਸਰਕਾਰਾਂ ਨੇ ਇਹ ਸਾਰਾ ਕੰਮ ਕੀਤੇ, ਜਦੋਂ ਉਹਨਾਂ ਨੇ ਆਪਦੀ ਦਰਿੰਦਗੀ ਦਿਖਾਈ। ਪਰ ਆਹ ਦਰਿੰਦਗੀ ਉਦੋਂ ਮੈਨੂੰ ਲੱਗਦਾ ਇਹ ਵੀ ਘੱਟ ਨਹੀਂ ਗੀ। ਅੱਜ ਅਸੀਂ ਅਸੀਂ ਅੱਜ ਉਹਨਾਂ ਯੰਗ ਜਨਰੇਸ਼ਨ ਨੂੰ ਬੈਠ ਕੇ ਇਹ ਚੀਜ਼ ਸੋਚਦੇ ਹਾਂ ਵੀ ਐਂ ਸਾਡੇ ਨਾਲ ਵਾਪਰਿਆ ਤਾਂ ਪੰਜਾਬ 'ਚ ਵਾਪਰਿਆ ਕਿਵੇਂ, ਵੀ ਜਦੋਂ ਨੌਜਵਾਨ ਮੁੰਡਿਆਂ ਨੂੰ ਖੇਤਾਂ 'ਚੋਂ ਚੱਕ ਲਿਆ ਜਾਂਦਾ ਸੀਗਾ, ਜਿਹੜੇ ਸਿੱਖ ਨੂੰ ਦੇਖਦੇ ਸੀ ਖੇਤੋਂ ਉਹਨੂੰ ਚੱਕ ਕੇ ਲਿਆ ਕੇ ਕਿਤੇ ਬੰਨ੍ਹ ਕੇ ਗੋਲੀ ਮਾਰ ਦਿੰਦੇ ਸੀ, ਕਿਤੇ ਦਰਿਆ 'ਚ ਸੁੱਟ ਦਿੰਦੇ ਸੀਗੇ ਗੋਲੀ ਮਾਰ ਕੇ, ਜਾਂ ਕਿਤੇ ਹੋਰ ਖਪਾ ਦਿੰਦੇ ਸੀ, ਜਿਨ੍ਹਾਂ ਦਾ ਅੱਜ ਤੱਕ ਨਹੀਂ ਪਤਾ ਲੱਗਿਆ। ਸਾਡਾ ਪੱਚੀ ਹਜ਼ਾਰ ਨੌਜਵਾਨ ਜਿਹੜਾ ਐਂ ਮਾਰਤਾ ਜਿਹੜਾ ਵੀ ਉਹਦਾ ਉੱਗ ਸੁੱਗ ਹੀ ਨਹੀਂ ਨਿਕਲੀ ਗੀ। ਸਾਨੂੰ ਉਸ ਚੀਜ਼ ਦਾ ਦੁੱਖ ਹੁੰਦਾ। ਪਰ ਹੈਰਾਨਗੀ ਦੀ ਗੱਲ ਇਹ ਹੈ ਵੀ ਜਿਨ੍ਹਾਂ ਦੇ ਨਾਲ ਹਜੇ ਕੱਲ੍ਹ ਇਹ ਸਾਰੀਆਂ ਚੀਜ਼ਾਂ ਭਾਣੇ ਵਰਤ ਕੇ ਹਟੇ ਹੋਣ, ਆਪਦੇ ਨਾਲ ਜਿਹੜੀ ਕੌਮ ਨਾਲ ਇਹ ਸਾਰਾ ਵਰਤਾਰਾ ਵਰਤ ਕੇ ਹਟਿਆ ਹੋਵੇ ਆਪਦੇ ਨਾਲ, ਉਹ ਕੌਮ ਇੰਨੀ ਨਿਰਦਈ ਕਿਵੇਂ ਹੋ ਸਕਦੀ ਹੈ ਵੀ ਕਿਸੇ ਦੇ ਹੋਰ ਜਵਾਕ ਨੂੰ ਫੜ ਕੇ ਕੈਦ ਕਰਕੇ ਆਪਦੇ ਕੋਲੇ ਰੱਖਣਾ ਤੇ ਉਹਦੇ ਸਾਰਾ ਦਿਨ ਗੋਹੇ ਦਾ ਬੱਠਲ ਸਿਰ 'ਤੇ ਚੁਕਾਈ ਰੱਖਣਾ। ਘੱਟੋ ਘੱਟ ਇਹ ਕੋਈ ਕੋਈ ਤੀਜਾ ਪਰਸਨ ਕਰਦਾ, ਚੌਥਾ ਪਰਸਨ ਕਰਦਾ, ਜਿਨ੍ਹਾਂ ਦੇ ਨਾਲ ਆਪਦੇ ਨਾਲ ਕਦੇ ਨਹੀਂ ਬੀਤੀ, ਤਾਂ ਗੱਲ ਸਮਝ ਆਉਂਦੀ ਸੀ। ਪਰ ਜਿਹੜੀ ਕੌਮ ਦੇ ਨਾਲ ਆਪਦੇ ਨਾਲ ਕੱਲ੍ਹ ਹੀ ਹਜੇ ਇੰਨਾ ਕੁਝ ਬੀਤ ਕੇ ਹਟਿਆ, ਉਹ ਕੌਮ ਇੰਨੀ ਨਿਰਦਈ ਕਿਵੇਂ ਹੋ ਸਕਦੀ ਹੈ? ਬੜੀ ਇਹ ਹੈਰਾਨ ਕਰਨ ਵਾਲੀਆਂ ਗੱਲਾਂ। ਪਤਾ ਨਹੀਂ ਸਾਡੀਆਂ ਸਰਕਾਰਾਂ ਸਰਕੂਰਾਂ ਕਿੱਥੇ ਸੁੱਤੀਆਂ ਫਿਰਦੀਆਂ, ਕੀ ਕੀ ਹਿਸਾਬ ਕਿਤਾਬ ਹੈ ਇਹਨਾਂ ਦਾ, ਕੁਛ ਪਤਾ ਨਹੀਂ ਲੱਗਦਾ। ਸੋ ਸਰਕਾਰ ਜੀ, ਤੁਹਾਨੂੰ ਬੇਨਤੀ ਹੈ ਵੀ ਇਸ ਪਾਸੇ ਨੂੰ ਮਾੜਾ ਜਿਹਾ ਧਿਆਨ ਦਿਓ। ਤੁਸੀਂ ਦੇਖੋ, ਇਹ ਬੜਾ ਬਹੁਤ ਜ਼ਿਆਦਾ ਵਧਿਆ ਹੋਇਆ ਮਸਲਾ ਇਹ, ਕੋਈ ਇਹ ਨਹੀਂ ਵੀ ਕੋਈ ਛੋਟਾ ਜਿਹਾ ਮਸਲਾ ਨਹੀਂ ਗਾ ਇਹ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।